ਇੱਕ ਵਾਰੀ ਟਾਂਡੇ ਵਾਲੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਦਾਸ ਨੂੰ ਕਹਿਣ ਲੱਗੇ, ਕਹਿੰਦੇ ਬਾਬਾ ਜੀ ਕੋਲੋਂ, ਮਹਾਂਪੁਰਸ਼ਾਂ ਕੋਲੋਂ ਨਾ ਜੀ ਸਾਡਾ ਇੱਕ ਸਵਾਲ ਪੁੱਛ ਕੇ ਆਇਓ। ਸ਼੍ਰੀਮਾਨ ਸੰਤ ਬਾਬਾ ਸਤਪਾਲ ਸਿੰਘ ਜੀ ਸਾਰੀ ਵਾਲੇ ਮਹਾਂਪੁਰਸ਼ਾਂ ਕੋਲੋਂ ਇੱਕ ਸਵਾਲ ਪੁੱਛ ਕੇ ਆਇਓ ਜੀ। ਸਵਾਲ ਕੀ ਸੀ? ਵੀ ਸਾਧੂ ਮਹਾਂਪੁਰਖ ਦੀ ਮਰਜ਼ੀ ਤੋਂ ਬਿਨਾਂ ਕੀ ਮਹਾਂਪੁਰਖਾਂ ਦੇ ਕੋਲੋਂ ਕੋਈ ਲਾਹਾ ਲੈ ਸਕਦਾ? ਮਹਾਂਪੁਰਖਾਂ ਦੀ ਮਰਜ਼ੀ ਨਾ ਹੋਵੇ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੀ ਕੋਈ ਲਾਹਾ ਲੈ ਸਕਦਾ ਉਹਨਾਂ ਕੋਲੋਂ? ਸਵਾਲ ਬੜਾ ਗੰਭੀਰ ਸੀ। ਆਪਾਂ ਕਹਿੰਦੇ ਨਾ ਅਸੀਂ ਸੰਤਾਂ ਦੀ ਸੇਵਾ ਕਰਦੇ ਹਾਂ, ਅਸੀਂ ਸੰਤਾਂ ਕੋਲ ਆਉਂਦੇ ਹਾਂ, ਅਸੀਂ ਸੰਤਾਂ ਨੂੰ ਸੇਵਾ ਦਿੰਨੇ ਹਾਂ, ਅਸੀਂ ਆਪਣਾ ਆਪ ਵਿੱਚ ਆਉਂਦਾ ਨਾ ਜੀ, ਅਸੀਂ ਇਦਾਂ ਕਰਦੇ, ਅਸੀਂ ਇਦਾਂ ਕਰਦੇ ਹਾਂ। ਉਹ ਮਹਾਂਪੁਰਸ਼ ਕਹਿੰਦੇ ਵੀ ਤੁਸੀਂ ਪੁੱਛਿਓ ਜੀ ਵੀ ਸੰਤਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਲਾਹਾ ਲੈ ਸਕਦਾ ਸੰਤਾਂ ਕੋਲੋਂ? ਜਗਿਆਸੂ ਕੋਈ? ਚਲੋ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਣਾ ਸੀ ਮਹਾਂਪੁਰਸ਼ਾਂ ਦੇ ਇਸ ਸਵਾਲ ਦੇ ਵਿੱਚੋਂ। ਮੈਂ ਦੂਜੇ ਦਿਨ ਜਾ ਕੇ ਮਹਾਂਪੁਰਸ਼ਾਂ ਅੱਗੇ ਬੇਨਤੀ ਕੀਤੀ ਵੀ ਜੀ ਮਹਾਰਾਜ, ਟਾਂਡੇ ਵਾਲੇ ਮਹਾਂਪੁਰਸ਼ਾਂ ਨੇ ਆਹ ਸਵਾਲ ਪੁੱਛਿਆ। ਬਾਬਾ ਜੀ ਹੱਸ ਪਏ। ਮਹਾਂਪੁਰਸ਼ ਕੁਰਸੀ ਤੇ ਬੈਠੇ ਸੀ, ਬਾਬਾ ਜੀ ਹੱਸ ਪਏ। ਬਾਬਾ ਜੀ ਕਹਿੰਦੇ ਸਾਧੂ ਦੀ ਮਰਜ਼ੀ ਤੋਂ ਬਿਨਾਂ ਸਾਧੂ ਕੋਲੋਂ ਲਾਹਾ ਲੈਣਾ ਤਾਂ ਬਹੁਤ ਦੂਰ ਦੀ ਗੱਲ ਆ। ਕਹਿੰਦੇ ਉੱਥੋਂ ਗੇਟ ਤੋਂ ਅੰਦਰ ਨਹੀਂ ਕੋਈ ਆ ਸਕਦਾ ਜਿੰਨਾ ਚਿਰ ਸਾਧੂ ਦੀ ਮਰਜ਼ੀ ਨਾ ਹੋਵੇ। ਆਖੋ ਸਤਨਾਮ ਉੱਥੋਂ ਗੇਟ ਤੋਂ ਅੰਦਰ ਨਹੀਂ ਕੋਈ ਆ ਸਕਦਾ ਜਿੰਨਾ ਚਿਰ ਕਹਿੰਦੇ ਕਿਸੇ ਨੂੰ ਸੱਦੀਏ ਨਾ, ਨਹੀਂ ਆ ਸਕਦਾ ਕੋਈ।
ਸ਼੍ਰੀ ਵਾਹਿਗੁਰੂ।
ਲਾਹਾ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਤਾਂ ਬਈ ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਪੂਰਬਲਾ ਭਾਗ ਕੋਈ ਜਾਗਦਾ ਹੈ, ਰੱਬ ਜੀ ਨੂੰ ਤਰਸ ਆ ਜਾਂਦਾ ਹੈ। ਪਾਪੀ ਤੋਂ ਪਾਪੀ ਤੇ ਵੀ ਰੱਬ ਨੂੰ ਤਰਸ ਆ ਜਾਂਦਾ ਜਦ ਕੋਈ ਪੂਰਬਲਾ ਭਾਗ ਅੱਗੇ ਆਵੇ, ਕਰਮ ਅੱਗੇ ਆ ਜਾਵੇ। ਸਾਧੂ ਨਹੀਂ ਉੱਦਾਂ ਕਿਸੇ ਨੂੰ ਨੇੜੇ ਲਾਉਂਦੇ ਤੇ ਦਰਗਾਹੋਂ ਡਿਊਟੀ ਲੱਗਦੀ ਹੈ ਬਈ ਇਹਨੂੰ ਹੁਣ ਤੁਸੀਂ ਸਾਂਭਣਾ ਹੈ। ਮੇਲਾ ਹੋਵੇ ਸਾਧੂਆਂ ਦਾ ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੋਵੇ ਸਾਧੂਆਂ ਦਾ।
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਹੋਵੇ ਸਾਧੂਆਂ ਦਾ।
ਮੇਲਾ
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੋਵੇ ਸਾਧੂਆਂ ਦਾ।
ਜਦੋਂ ਸੁੱਤੀ ਹੋਈ ਜਦੋਂ ਸੁੱਤੀ ਹੋਈ ਕਿਸਮਤ,
ਮੇਲਾ ਹੋਵੇ ਸਾਧੂਆਂ ਦਾ।
ਵਾਹ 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 ਵਾਹ, ਮੇਲਾ ਹੋਵੇ ਸਾਧੂਆਂ ਦਾ। ਵਾਹ ਵਾਹ, ਮੇਲਾ ਹੋਵੇ ਸਾਧੂਆਂ ਦਾ।
ਵਾਹ ਵਾਹ ਵਾਹ, ਮੇਲਾ ਹੋਵੇ ਸਾਧੂਆਂ ਦਾ। ਵਾਹ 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 ਵਾਹ, ਮੇਲਾ ਹੋਵੇ ਸਾਧੂਆਂ ਦਾ।
ਵਾਹ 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 ਬਈ ਮੇਲਾ
ਮੇਲਾ ਹੋਵੇ ਸਾਧੂਆਂ ਦਾ।
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ,
ਮੇਲਾ ਹੋਵੇ ਸਾਧੂਆਂ ਦਾ।
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ,
ਮੇਲਾ ਹੋਵੇ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੋਵੇ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੋਵੇ ਸਾਧੂਆਂ
ਪੜਿਓ ਗੱਜ ਕੇ। ਜਦੋਂ ਸੁੱਤੀ ਹੋਈ ਕਿਸਮਤ, ਜਦੋਂ
ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੋਵੇ ਸਾਧੂਆਂ।
ਪੂਰਬਲੇ ਕਰਮ ਜਦੋਂ ਜਾਗਦੇ ਨੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰਿ ਨਾਨਕ ਜਨਮ ਜਨਮ ਕੀ ਸੋਈ ਜਾਗੀ।